ਅਪਣੇ ਰੁਲਦਿਆਂ ਦੇ ਹਾਲਾਤ ਦਿਖਾਉਣਾ ਤੁਹਾਨੂੰ। ਅੱਜ ਬਜ਼ੁਰਗ ਤੇ ਮਾਤਾ ਆਏ ਆ ਟੁੱਟਾ ਰਿਕਸ਼ਾ ਲੈ ਕੇ ਗੋਇੰਦਵਾਲ ਸਾਹਿਬ ਤੋਂ। ਇਹ ਅਪਣੇ ਰੁਲਦਿਆਂ ਦੇ ਹਾਲਾਤ ਤੁਹਾਨੂੰ ਦਿਖਾਉਣਾ ਸਿੰਘੋ। ਇਹ ਬਜ਼ੁਰਗ ਜੋੜਾ ਆਇਆ, ਪਿੱਛੇ ਮਾਤਾ ਵਾ ਵਿਚਾਰੀ, ਤੇ ਕਿਸੇ ਨੇ ਨੰਬਰ ਦਿੱਤਾ ਸੀ ਤੇ ਗੋਇੰਦਵਾਲ ਸਾਹਿਬ ਤੋਂ ਕਹਿੰਦੇ ਆਏ ਆ। ਉਹ ਪਿੱਛੇ ਮਾਤਾ ਵਾ। ਧੰਨ ਗੁਰੂ ਰਾਮਦਾਸ। ਇਹ ਸਾਡੇ ਅਪਣਿਆਂ ਦੇ ਹਾਲਾਤ ਜੇ। ਮੈਂ ਨਿਰਵੈਰ ਇਹ ਤੁਹਾਨੂੰ ਅਹਿਸਾਸ ਦਵਾਨਾ ਭਾਈ, ਗੁਰੂ ਸਾਹਿਬ ਦਾ ਹੁਕਮ ਸੀ ਕਿ ਅਪਣਿਆਂ ਦੀ ਪਹਿਲੇ ਬਾਂਹ ਫੜਨੀ। ਤੇ ਆ ਸਾਡੇ ਬਜ਼ੁਰਗ, ਆ ਜਾਓ ਬਾਪੂ ਜੀ, ਆ ਜਾਓ। ਟੁੱਟਾ ਰਿਕਸ਼ਾ ਤੇ ਨਵੇਂ ਰਿਕਸ਼ੇ ਦੀ ਚਾਹਤ ਲੈ ਕੇ ਦੋਵੇਂ ਬਜ਼ੁਰਗ ਆਏ ਆ। ਮਾਤਾ ਜੀ ਤਾਂ ਨਾਲ ਆਏ ਹੋਣੇ ਆ ਕਿ ਕਿਤੇ ਨਿਰਵੈਰ ਨਾਂਹ ਨਾ ਕਰ ਦੇ ਬਜ਼ੁਰਗਾਂ ਨੂੰ, ਹਨਾ। ਬਜ਼ੁਰਗ ਤਾਂ ਉਹਨਾਂ ਨੂੰ ਨਾਲ ਲੈ ਕੇ ਆਏ ਆ। ਆਹ ਦੇਖੋ, ਦੋਵੇਂ ਆਏ ਆ। ਧੰਨ ਗੁਰੂ ਰਾਮਦਾਸ। ਇਹ ਸਾਡੇ ਅਪਣਿਆਂ ਦੇ ਹਾਲਾਤ ਆ। ਇਹਨਾਂ ਨੂੰ ਵਾਹਿ ਖਾਲਸਾ। ਆ ਜਾਓ ਬਾਬਾ ਜੀ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ। ਧੰਨ ਗੁਰੂ ਰਾਮਦਾਸ। ਠੀਕ ਆ ਜੀ, ਚੜ੍ਹਦੀ ਕਲਾ। ਕਿੱਥੋਂ ਆਏ ਤੇ ਬਾਬਾ ਜੀ, ਕਿੱਥੋਂ ਆਏ?
ਅਸੀਂ ਆਏ ਆਂ ਝੰਡੇਰਾਂ ਤੋਂ।
ਝੰਡੇਰ। ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿੱਥੇ ਪੈਂਦਾ ਜੀ ਇਹ? ਗੋਇੰਦਵਾਲ ਸਾਹਿਬ ਵਾਲੀ ਸਾਈਡ ਤੇ? ਗੋਇੰਦਵਾਲ ਵਾਲੀ ਸਾਈਡ ਤੇ।
ਇੱਕ ਵਾਰੀ ਕਾਰਡ ਨਹੀਂ ਦਿੱਤਾ, ਨਹੀਂ।
ਅੱਛਾ, ਅੱਛਾ, ਤੁਹਾਨੂੰ ਨੰਬਰ ਤੇ ਮਿਲਿਆ ਹੋਣਾ ਨਾ। ਤੇ ਮਾਤਾ ਜੀ, ਤੁਸੀਂ ਸਾਹਮੋ ਸਾਹਿਬ ਜੀ, ਬਹਿ ਜਾਓ ਉੱਪਰ, ਬਹਿ ਜਾਓ, ਬਹਿ ਜਾਓ, ਬਹਿ ਜਾਓ ਉੱਪਰ। ਕੋਈ ਨਹੀਂ, ਕੋਈ ਨਹੀਂ। ਅੱਛਾ, ਤੁਹਾਡਾ ਕਾਰਡ ਤੇ ਮਿਲਿਆ ਸੀ?
ਆਹੋ, ਤੇ ਦਿੱਤਾ ਨਹੀਂ ਤੁਸੀਂ ਹੁਣ।
ਅੱਛਾ ਜੀ।
ਤੁਸੀਂ ਹੁਣ ਸਾਨੂੰ ਕਹਿਤਾ ਵੀ ਤੇ ਸਾਡਾ ਪਿੰਡ ਦੁਗਲਾ।
ਅੱਛਾ ਜੀ, ਠੀਕ ਹੈ। ਕੋਈ ਨਹੀਂ। ਧੰਨ ਗੁਰੂ ਰਾਮਦਾਸ। ਇਹ ਤੇ ਸਿੱਖਾਂ ਦੇ ਹਾਲਾਤ ਆ। ਕਾਰਡ ਮਤਲਬ ਕਿਸੇ ਨੇ ਦਿੱਤਾ ਤੁਹਾਨੂੰ ਹੈ ਸਾਡਾ? ਤੇ ਮਾਤਾ ਬਹਿ ਜਾਓ, ਕੋਈ ਨਹੀਂ, ਬਹਿ ਜਾਓ ਤੁਸੀਂ ਉੱਪਰ। ਇਹ ਸਾਡੇ ਸਿੱਖਾਂ ਦੇ ਹਾਲਾਤ ਆ ਜੀ। ਤੇ ਬਾਬਾ ਜੀ, ਬੱਚੇ ਕਿੰਨੇ ਤੁਹਾਡੇ?
ਦੋ।
ਦੋ ਬੱਚੇ ਆ, ਉਹ ਕੀ ਕਰਦੇ ਆ? ਅੱਛਾ, ਟੁੱਟਾ ਆ ਸਾਰਾ। ਅੱਛਾ, ਦਿਹਾੜੀ ਕਰਦੇ ਆ। ਠੀਕ ਆ। ਬਹਿ ਜਾਓ ਮਾਤਾ ਜੀ, ਬਹਿ ਜਾਓ ਉੱਪਰ, ਬਹਿ ਜਾਓ। ਤੇ ਮਾਤਾ ਨੂੰ ਕਾਹਤੋਂ ਲੈ ਆਏ?
ਕੱਲੇ ਬੰਦਾ ਕੀ ਜਾਣਾ?
ਕੱਲੇ ਕੀ ਜਾਣਾ ਵਾ?
ਕੱਲੇ ਕੀ ਜਾਣਾ, ਗੱਲਾਂ ਬਾਤਾਂ ਕਰਦੇ ਫਿਰ।
ਗੱਲਾਂ ਬਾਤਾਂ ਕਰਦੇ। ਕਦੋਂ ਦੇ ਤੁਰੇ?
ਅਸੀਂ ਤਾਂ ਪਹਿਲੀ ਵਾਰ ਦਰਸ਼ਨ ਕੀਤੇ ਅੱਜ ਇੱਥੇ।
ਪਹਿਲੀ ਵਾਰੀ ਦਰਸ਼ਨ ਕੀਤੇ ਬਾਬਾ ਦੀਪ ਸਿੰਘ ਦੇ ਘਰ ਦੇ?
ਸਾਰੇ ਨੇ, ਉੱਥੇ ਵੀ ਅਸੀਂ ਬੜੀ ਵਾਰੀ ਕੀਤੇ, ਹਰਿਮੰਦਰ ਸਾਹਿਬ ਵੀ ਗਏ ਸਾਰੇ।
ਅੱਛਾ, ਅੱਛਾ।
ਫਿਰ ਇੱਧਰ ਅੱਜ ਪਹਿਲੀ ਵਾਰ ਆਏ।
ਪਹਿਲੀ ਵਾਰ ਆਏ ਹੋ?
ਇੱਕ ਨੇ ਪੁੱਛ ਬੈਠੇ ਵੀ ਆ, ਸਾਨੂੰ ਕਹਿੰਦੇ ਦੱਸਿਆ ਦਫ਼ਤਰ ਆ। ਅੱਛਾ। ਸਾਡੇ ਤਰਨ ਤਾਰਨ ਦੁਕਾਨ ਆ ਜੌਲਾਂ ਵਾਲੀ।
ਬਾਬਾ ਜੀ, ਮੇਰਾ ਦਫ਼ਤਰ ਹੀ ਇਹੀ ਹੈ, ਟਾਹਲਾ ਸਾਹਿਬ। ਮੇਰਾ ਦਫ਼ਤਰ ਹੀ ਇਹੀ ਹੈ, ਗੁਰੂ ਦਾ ਘਰ।
ਅੱਛਾ, ਉਹਨੇ ਦੱਸਿਆ ਸਾਨੂੰ।
ਹਾਂ, ਮਾਤਾ, ਉਮਰ ਕਿੰਨੀ ਹੈ ਤੁਹਾਡੀ?
ਉਮਰ ਹੁਣ
ਹੈਂ?
65 ਉੱਤੇ ਹੀ ਆ।
ਨਹੀਂ ਪਤਾ। ਅੱਛਾ, ਤੇ ਰਿਕਸ਼ਾ ਕਿ ਲੈਣ ਆਏ ਹੋ?
ਰਿਕਸ਼ੇ ਤੇ ਆਉਂਦੇ।
ਨਹੀਂ, ਨਵਾਂ ਚਾਹੀਦਾ ਰਿਕਸ਼ਾ ਹੁਣ?
ਵੇਖ ਲਓ ਆਪਦੀ ਮਰਜ਼ੀ।
ਹੈਂ?
ਆਪਦੀ।
ਮਾਤਾ ਦਾ ਸਾਹ ਚੜ੍ਹਿਆ ਪਿਆ।
ਸਾਹ ਇਸ ਤਰ੍ਹਾਂ ਹੀ ਆ ਕਿ।
ਅੱਛਾ ਜੀ।
ਤੁਰਿਆ ਨਹੀਂ ਜਾਂਦਾ।
ਤੁਰਿਆ ਨਹੀਂ ਜਾਂਦਾ। ਅੱਛਾ। ਤੇ ਇਹ ਬਾਪੂ ਜੀ ਦਾ ਰਿਕਸ਼ਾ ਜੀ ਸਿੰਘੋ, ਟੁੱਟਾ ਹੋਇਆ ਰਿਕਸ਼ਾ ਵਾ। ਤੇ ਬਜ਼ੁਰਗ ਗੋਇੰਦਵਾਲ ਸਾਹਿਬ ਲਾਗੋਂ ਕਹਿੰਦੇ ਆਏ ਆ। ਤੇ ਬਾਬਾ ਜੀ, ਕਮਾਈ ਹੋ ਜਾਂਦੀ ਫਿਰ ਤੇ?
ਹਾਂਜੀ।
ਕਮਾਈ ਹੋ ਜਾਂਦੀ ਥੋੜ੍ਹੀ ਬਹੁਤ?
ਬਣ ਜਾਂਦੀ, ਬਣ ਜਾਂਦਾ ਜੀ, 250-300 ਰੁਪਈਆ ਤੇ ਇਹਨੇ ਨਾਲ ਸਾਡਾ ਸਰ ਵੀ ਜਾਂਦਾ ਵਾ।
ਤੁਹਾਡਾ ਸਰ ਜਾਂਦਾ ਵਾ?
ਆਹੋ।
ਤੇ ਜੇ ਨਵਾਂ ਹੋ ਜੇ ਤਾਂ ਵਧੀਆ ਗੱਲ ਆ ਨਾ ਰਿਕਸ਼ਾ।
ਉਹ ਤੁਹਾਡੀ ਮੌਜ।
ਹਨਾ?
ਉਹ ਤਾਂ ਤੁਹਾਡੀ ਮੌਜ।
ਹੈਂ?
ਮੌਜ ਤੁਹਾਡੇ ਬੱਚੇ ਦੀ।
ਅੱਛਾ, ਰਿਕਸ਼ਾ ਤੇ ਸਾਰਾ ਕਾਠੀ ਵੀ ਗਈ ਹੋਈ ਹੈ?
ਕਾਠੀ ਵੀ ਗਈ ਹੈ।
ਟੁੱਟੀ ਹੋਈ ਕਾਠੀ ਆ। ਅੱਛਾ, ਅੱਛਾ, ਠੀਕ ਆ। ਤੇ ਤੁਸੀਂ ਕੰਮ ਕਰਨਾ ਸੀ ਨਾ, ਤੁਸੀਂ ਅੰਦਰ ਜਾ ਕੇ ਮਹਾਰਾਜ ਨੂੰ ਕਿਹਾ ਵਾ?
ਹਾਂਜੀ।
ਗੁਰੂ ਸਾਹਿਬ ਨੂੰ ਕਿਹਾ ਵਾ? ਮਹਾਰਾਜ ਨੂੰ ਕਹਿ ਕੇ ਆਏ ਆ?
ਮੱਥਾ ਟੇਕ ਕੇ ਆਏ ਹਾਂ ਵੀ।
ਕੀ ਕਹਿ ਕੇ ਆਏ?
ਅਸੀਂ ਕਹਿ ਕੇ ਆਏ, ਮਹਾਰਾਜ ਕਿਰਪਾ ਕਰ ਸਾਡੇ ਤੇ, ਮੈਨੂੰ ਕਿਰਪਾ ਕਰੋ ਸਾਡੇ ਵੀ ਸਾਡਾ ਕੰਮ ਹੋ ਜੇ ਅੱਜ।
ਅੱਜ ਕੰਮ ਹੋ ਜੇ, ਰਿਕਸ਼ਾ ਮਿਲ ਜੇ।
ਝੂਠ ਨਹੀਂ ਮਾਰਦਾ।
ਅੱਛਾ, ਕਹਿ ਕੇ ਆਏ ਹੋ?
ਪਿੱਛੋਂ ਤੁਰੇ ਆਂ, ਅਸੀਂ ਕਿਹਾ ਮਹਾਰਾਜ, ਹਾਂ, ਸਾਡੇ ਵੀ ਅਸੀਂ ਪਹਿਲੀ ਵਾਰੀ ਚੱਲੇ ਆਂ, ਸਾਨੂੰ ਇੱਥੇ ਤੇ ਚਲੋ ਕਿਰਪਾ ਕਰੋ।
ਸਾਡਾ ਕੰਮ ਹੋ ਜੇ।
ਮਹਾਰਾਜ ਵੀ ਚਲੋ ਤੰਦਰੁਸਤੀ ਬਖਸ਼ੋ ਤੇ ਸਾਡਾ ਵੀ ਵੀ ਜਾਣੇ ਮਿਲ ਪਏ ਕੋਈ, ਹਾਂ, ਭਗਤ ਪਿਆਰਾ।
ਕੰਮ ਹੋ ਜੇ। ਚਲੋ ਕੋਈ ਗੱਲ ਨਹੀਂ ਬਾਬਾ ਜੀ। ਮਾਤਾ ਜੀ ਫਿਰ ਕਹਿ ਤਾ ਮਹਾਰਾਜ ਨੂੰ, ਗੁਰੂ ਸਾਹਿਬ ਨੂੰ ਕਹਿ ਕੇ ਆਏ?
ਕਹਿ ਕੇ ਆਏ।
ਅੱਛਾ।
ਸਾਨੂੰ ਜਿਹੜਾ ਭਗਤ ਮਿਲਿਆ ਨਾ, ਜਿਹਨੇ ਫੋਨ ਲਾਇਆ ਤੁਹਾਨੂੰ।
ਹਾਂ, ਹਾਂ।
ਜਿਹਨੇ ਫੋਨ ਲਾਇਆ ਤੁਹਾਨੂੰ।
ਉਹ ਕੀ ਕਹਿੰਦਾ?
ਉਹ ਕਹਿਣ ਲੱਗਾ ਵੀ ਅਸੀਂ ਕਿਹਾ ਭਾ ਇੱਥੇ ਦਫ਼ਤਰ ਹੈ ਤੇ ਇੱਕ ਨੇ ਪਿੱਛੋਂ ਆਂਹਦਾ ਵੀ ਮੇਰੇ ਨਹੀਂ, ਆਂਹਦਾ ਮੈਨੂੰ ਨਹੀਂ ਪਤਾ, ਮੈਂ ਇੱਥੋਂ ਰਹਿਣ ਵਾਲਾ ਨਹੀਂ।
ਅੱਛਾ।
ਉਹਦੀ ਦੋ ਬੀਬੀਆਂ ਬਹਾਈਆਂ ਮਗਰ ਉਹਨੇ।
ਅੱਛਾ।
ਉਹ ਇੱਥੇ ਮਿਲਿਆ ਤੇ ਮੈਂ ਵਿਖਾਇਆ, ਮੈਂ ਕਿਹਾ ਭਾ, ਇੱਥੇ ਭਲਾ ਦਫ਼ਤਰ ਦੱਸਦੇ ਵੀ, ਹਾਂ, ਇਹ ਆਪਣੇ ਇਹ ਭਾ ਦਾ, ਇਹ ਬਾਬਾ ਜੀ ਦਾ, ਹਾਂ, ਪਤਾ ਨਹੀਂ ਗਾ ਤੇ ਦੱਸ ਦਿਓ।
ਆਹ ਕਾਰਡ ਆ। ਅੱਛਾ। ਅੱਛਾ ਜੀ।
ਉਹ ਆਂਹਦਾ ਦਫ਼ਤਰ ਨਹੀਂ ਇੱਥੇ ਹੈਗਾ ਤੇ ਲੈ ਮੈਂ ਫੋਨ ਲਾ ਦਿੰਨਾ।
ਹਾਂ।
ਤੇ ਸਾਡੇ ਕੋਲ ਫੋਨ ਨਹੀਂ ਹੈਗਾ, ਨਾ ਸਾਨੂੰ ਯਾਦ ਹੀ ਆ।
<laughs> ਕੋਈ ਗੱਲ ਨਹੀਂ ਬਾਬਿਓ, ਤੁਹਾਨੂੰ ਹੁਣ ਨਵਾਂ ਰਿਕਸ਼ਾ ਚਾਹੀਦਾ ਹੈ ਨਾ? ਠੀਕ ਆ ਜੀ, ਕੋਈ ਗੱਲ ਨਹੀਂ ਬਾਬਿਓ। ਤੁਸੀਂ ਨਾ ਮਾਤਾ ਜੀ ਮੈਨੂੰ ਥੋੜ੍ਹਾ ਜਿਹਾ ਸਮਾਂ ਦੇ ਦਿਓ, ਤੁਸੀਂ ਅੰਦਰ ਜਾਓ ਦਰ ਦੇ ਬਾਬਾ ਦੀਪ ਸਿੰਘ ਦੇ, ਤੇ ਬਾਬਾ ਜੀ ਇੱਕ ਲੰਗਰ ਪਾਣੀ ਛਕ ਲਓ, ਤੇ ਮੈਂ ਨਾ ਹੁਣੇ ਮੈਂ ਕਰ ਦੇਣਾ ਫੋਨ, ਤੇ ਤੁਹਾਡਾ ਰਿਕਸ਼ਾ ਤੁਹਾਨੂੰ ਮਿਲੂਗਾ ਕੋਈ 3 ਕੁ ਵਜੇ ਨਾਲ। ਠੀਕ ਆ ਜੀ? ਮੈਂ ਹੁਣੇ ਕਰ ਦੇਣਾ ਤੇ ਆ ਜਾਂਦਾ ਨਵਾਂ ਰਿਕਸ਼ਾ। ਠੀਕ ਆ ਬਾਬਿਓ, ਖੁਸ਼ ਹੋ ਜਾਓਗੇ ਤੁਸੀਂ ਜੇਕਰ ਗੁਰੂ ਰਾਮਦਾਸ ਦੇ ਦਰ ਤੇ ਆ ਹੀ ਗਏ ਨਾ, ਤੇ ਮਿਲ ਜਾਏਗਾ, ਕੋਈ ਨਹੀਂ। ਠੀਕ ਹੈ, ਆਹ ਪੁਰਾਣਾ ਰਿਕਸ਼ਾ ਨਹੀਂ, ਨਵਾਂ ਦੇ ਦਿੰਦੇ ਆ ਤੁਹਾਨੂੰ। ਠੀਕ ਹੈ ਜੀ, ਨਵਾਂ ਦੇ ਦਿੰਦੇ ਆ। ਠੀਕ ਹੈ ਤੇ ਮਾਤਾ ਜੀ ਖੁਸ਼ ਹੋ? ਨਵਾਂ ਦੇ ਦਿੰਦੇ ਆ। ਠੀਕ, ਆ ਜਾਓ ਭਾਜੀ, ਆ ਜਾਓ, ਆ ਜਾਓ, ਆ ਜਾਓ ਸਿੰਘੋ, ਆ ਜਾਓ।
ਇੱਥੇ ਆ ਜਾਊਗਾ ਜੀ?
ਇੱਥੇ ਹੀ, ਇੱਥੇ ਆ ਜਾਊਗਾ। ਤੁਸੀਂ ਲੰਗਰ ਪਾਣੀ ਛਕ ਲਓ। ਹੋਰ ਸਿੰਘੋ, ਚੜ੍ਹਦੀ ਕਲਾ ਪਿਆਰਿਓ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹੋਰ ਸਿੰਘੋ, ਸ਼ੁਕਰ ਜੀ ਗੁਰੂ ਸਾਹਿਬ ਦਾ। ਵੇਖ ਕੇ ਮੁੜ ਆਏ।
ਦਰਸ਼ਨ ਹੋ ਗਏ ਮਹਾਰਾਜ।
ਨਹੀਂ, ਨਹੀਂ, ਧੰਨਵਾਦ ਗੁਰੂ ਪਿਆਰਾ, ਦਰਸ਼ਨ ਗੁਰੂ ਰਾਮਦਾਸ ਪਾਤਸ਼ਾਹ ਜੀ ਵੀਰ ਜੀ, ਸਾਡੇ ਨਹੀਂ, ਗੁਰੂ ਰਾਮਦਾਸ ਪਾਤਸ਼ਾਹ। ਹੋਰ ਸਭ ਠੀਕ ਹੈ ਵੀਰ ਜੀ? ਚੜ੍ਹਦੀ ਕਲਾ। ਚਲੋ, ਸ਼ੁਕਰ ਹੈ ਜੀ, ਸ਼ੁਕਰ ਹੈ। ਤੇ ਮਾਤਾ ਜੀ, ਕੋਈ ਗੱਲ ਨਹੀਂ, ਤੁਸੀਂ ਅੰਦਰ ਜਾ ਕੇ ਸੇਵਾ ਕਰ ਲਓ ਜਾਂ ਬਹਿ ਜਿਓ, ਠੀਕ ਹੈ, ਜਲ ਪਾਣੀ ਛਕੋ ਤੇ ਤੁਹਾਡਾ ਨਵਾਂ ਰਿਕਸ਼ਾ ਆ ਜਾਂਦਾ।
ਤੇ ਜਾ ਕੇ ਬਾਪੂ ਨੂੰ ਖੀਰ ਪੂੜੇ ਬਣਾ ਕੇ ਖਵਾਇਓ।
ਚੰਗਾ ਜੀ।
ਥੋੜ੍ਹੀ ਮਾਇਆ ਤੁਹਾਨੂੰ ਦੇ ਦਾਂਗੇ।
ਚੰਗਾ ਜੀ।
ਠੀਕ ਹੈ?
ਚੰਗਾ, ਚੰਗਾ।
ਬਾਪੂ, ਖਾ ਲਏ ਕਿ ਨਹੀਂ ਖਾਧੇ? ਖੀਰ ਪੂੜੇ ਖਾਧੇ ਆ?
ਚਲੋ ਜੇ ਖਵਾ ਦੋਗੇ ਤਾਂ ਖਾ
ਖਾ ਲਾਂਗੇ, ਤੁਹਾਨੂੰ ਖਵਾ ਦਨੇ। ਸਿੰਘੋ, ਮਾੜਾ ਜਿਹਾ ਕਰ ਦਿਓ, ਖੀਰ ਪੂੜੇ ਵੀ ਖਵਾ ਦਿਓ ਅੱਜ ਬਾਪੂ ਨੂੰ। ਠੀਕ ਹੈ? ਤੁਸੀਂ ਬਾਪੂ ਜੀ ਇੱਥੇ ਬਹਿ ਜਾਓ ਤੇ ਜਾਂ ਮਹਾਰਾਜ ਦੇ ਦਰ ਤੇ ਚਲੇ ਜਾਓ ਅੰਦਰ। ਠੀਕ ਹੈ? ਤੇ ਮੈਂ ਕੋਈ 3 ਕੁ ਵਜੇ ਨਾਲ ਆਉਣਾ ਵਾ ਤੇ ਤੁਹਾਨੂੰ ਨਵਾਂ ਰਿਕਸ਼ਾ ਦੇ ਦਿੰਦੇ ਆ। ਠੀਕ ਹੈ ਜੀ ਪਿਆਰਿਓ? ਇਹੀ ਲੈਣ ਆਏ ਸੀ ਨਾ ਮਹਾਰਾਜ ਤੋਂ, ਹੈਂ?
ਇਹ ਉਹ ਮੰਗਾ ਕੇ ਕਮਾਈ।
ਕਮਾਈ।
ਹੱਕ ਦੀ ਕਮਾਈ ਕਰਨ ਵਾਲੇ ਮਹਾਰਾਜ ਜੀ।
ਹੱਕ ਦੀ ਕਮਾਈ ਕਰਨ ਵਾਲੇ।
ਹੱਕ ਦੀ ਕਮਾਈ ਹੋ ਜੇ।
ਹਾਂ।
ਝੰਡੇਰ ਸਾਡਾ ਪਿੰਡ ਆ।
ਠੀਕ ਆ।
ਤੇ ਸ਼ਾਇਦ ਫਿਰ ਤੁਹਾਂ ਮੈਨੂੰ, ਸ਼ਾਇਦ ਤੁਹਾਂ ਹੀ ਆਵਾਜ਼ ਮਾਰ ਕੇ ਦਿੱਤਾ ਸੀ ਗੋਇੰਦਵਾਲ ਬਾਈਪਾਸ ਤੇ।
ਅੱਛਾ ਜੀ, ਬਾਬਾ ਜੀ, ਮੈਨੂੰ ਨਾ ਯਾਦ ਨਹੀਂ, ਮੈਂ ਨਾ ਹੁਣ ਨਾ ਬੁੱਢਾ ਜਿਹਾ ਹੋ ਗਿਆ।
ਮੈਨੂੰ ਆਵਾਜ਼ ਮਾਰੀ।
ਹਾਂ, ਆਹ ਕੋਈ ਦਾੜ੍ਹਾ ਵੀ ਮੇਰਾ ਚਿੱਟਾ ਹੋ ਗਿਆ ਵਾ, ਦਾੜ੍ਹਾ ਮੇਰਾ ਚਿੱਟਾ ਹੋ ਗਿਆ ਤੇ ਮੈਂ ਬੁੱਢਾ ਹੋਣ ਡਿਆ।
ਇਹ ਉੱਥੇ ਲੰਗਰ ਲੱਗਦਾ ਬਜੜੇ।
ਕਿੰਨੇ ਕੁ ਚਿਰ ਪਹਿਲੇ ਦੀ ਗੱਲ ਆ?
ਇੱਕ ਮਹੀਨੇ ਦੀ ਗੱਲ, ਝੂਠ
ਮਹੀਨੇ ਪਹਿਲੇ ਦੀ ਉਹੀ ਗੱਲ ਆ ਬਾਪੂ ਜੀ, ਫਿਰ ਮੈਨੂੰ ਯਾਦ ਨਹੀਂ ਹੋਣਾ।
ਮੈਂ ਝੂਠ ਨਹੀਂ ਮਾਰਨਾ।
ਹਾਂ, ਹਾਂ, ਮਹੀਨੇ ਪਹਿਲੇ ਦੀ ਗੱਲ ਆ। ਕੋਈ ਗੱਲ ਨਹੀਂ ਬਾਪੂ ਜੀ, ਤੁਸੀਂ ਵੇਟ ਕਰੋ, ਠੀਕ ਆ?
ਇਹਨਾਂ ਮਗਰੋਂ ਆਵਾਜ਼ ਮਾਰੀ ਸਿੰਘਾਂ ਨੇ।
ਅੱਛਾ ਜੀ।
ਇਹਨਾਂ ਕਿਹਾ ਉਹਨੂੰ ਆਵਾਜ਼ ਮਾਰੋ।
ਅੱਛਾ ਜੀ।
ਮੈਂ ਰਿਕਸ਼ਾ ਲਈ ਜਾਣਾ ਸ਼ਹਿਰ ਨੂੰ।
ਅੱਛਾ ਜੀ।
ਸਵਾਰੀ ਲਾਹ ਕੇ।
ਅੱਛਾ ਜੀ।
ਜਦੋਂ ਤੋਂ ਆਵਾਜ਼ ਮਰਵਾਈ ਤੇ ਮੈਂ ਆ ਗਿਆ ਤੇ ਤੁਸੀਂ ਆਖਿਆ ਵੀ ਰਿਕਸ਼ਾ ਤੁਹਾਡਾ ਸਾਰਾ ਟੁੱਟਾ ਵਾ।
ਰਿਕਸ਼ਾ ਟੁੱਟਾ, ਹਾਂ।
ਘਰ ਲਾਓ ਤੇ ਤੁਸੀਂ ਰਿਕਸ਼ਾ ਤੁਹਾਨੂੰ ਮੈਂ ਦੇ ਦਿੰਦਾ। ਇਹ ਤੁਸੀਂ ਰੇਹੜੀ ਰੂਹੜੀ ਬਣਾ ਦਿਓ।
ਚਲੋ ਕੋਈ ਗੱਲ ਨਹੀਂ ਬਾਬਾ ਜੀ, ਗੁਰੂ ਸਾਹਿਬ ਕਿਰਪਾ ਕਰਨ। ਕੋਈ ਗੱਲ ਨਹੀਂ ਮਾਤਾ ਜੀ, ਮੈਂ ਨਾ ਤੁਹਾਡੇ ਕੋਲ 3 ਵਜੇ ਆਉਣਾ, 3 ਵਜੇ ਦੇਵਾਂਗਾ, ਠੀਕ ਹੈ ਜੀ? ਠੀਕ ਹੈ ਬਾਪੂ ਜੀ, ਇੱਥੇ ਬੈਠੇ ਰਹੋ, ਤੁਹਾਨੂੰ ਮਿਲ ਜੂਗਾ ਰਿਕਸ਼ਾ। ਠੀਕ ਹੈ ਜੀ, ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।